ਰੇਲਵੇ ਵਿੱਚ ਨੌਕਰੀ ਪ੍ਰਾਪਤ ਕਰਨ ਦੀ ਇੱਛਾ ਰੱਖਣ ਵਾਲੇ ਨੌਜਵਾਨਾਂ ਲਈ ਇੱਕ ਵਧੀਆ ਮੌਕਾ ਹੈ। ਰੇਲਵੇ ਭਰਤੀ ਬੋਰਡ ਨੇ 21 ਸਤੰਬਰ 2024 ਤੋਂ RRB NTPC UG ਭਰਤੀ 2024 ਲਈ ਆਨਲਾਈਨ ਰਜਿਸਟ੍ਰੇਸ਼ਨ ਪ੍ਰਕਿਰਿਆ ਸ਼ੁਰੂ ਕੀਤੀ ਹੈ। ਇਸ ਭਰਤੀ ਮੁਹਿੰਮ ਤਹਿਤ ਕੁੱਲ 3445 ਅਸਾਮੀਆਂ ਭਰੀਆਂ ਜਾਣਗੀਆਂ। ਰਜਿਸਟ੍ਰੇਸ਼ਨ ਦੀ ਆਖਰੀ ਮਿਤੀ 20 ਅਕਤੂਬਰ 2024 ਹੈ, ਜਦੋਂ ਕਿ ਅਰਜ਼ੀ ਦੀ ਫੀਸ 22 ਅਕਤੂਬਰ 2024 ਤੱਕ ਅਦਾ ਕੀਤੀ ਜਾ ਸਕਦੀ ਹੈ। ਜੇਕਰ ਤੁਸੀਂ ਵੀ ਇਹਨਾਂ ਅਸਾਮੀਆਂ ਲਈ ਅਪਲਾਈ ਕਰਨ ਦੀ ਯੋਜਨਾ ਬਣਾ ਰਹੇ ਹੋ, ਤਾਂ ਇਹਨਾਂ ਦਿੱਤੇ ਗਏ ਨਿਯੁਕਤੀਆਂ ਨੂੰ ਧਿਆਨ ਨਾਲ ਸੁਣੋ। ਰੇਲਵੇ ਵਿੱਚ ਭਰੀਆਂ ਜਾਣ ਵਾਲੀਆਂ ਅਸਾਮੀਆਂ ਦੀ ਗਿਣਤੀ: ਵਪਾਰਕ ਕਮ ਟਿਕਟ ਕਲਰਕ 2022 ਅਸਾਮੀਆਂ, ਖਾਤਾ ਕਲਰਕ ਕਮ ਟਾਈਪਿਸਟ 361 ਅਸਾਮੀਆਂ, ਜੂਨੀਅਰ ਕਲਰਕ ਕਮ ਟਾਈਪਿਸਟ 990 ਅਸਾਮੀਆਂ, ਟ੍ਰੇਨ ਕਲਰਕ 72 ਅਸਾਮੀਆਂ। ਰੇਲਵੇ ਦੀ ਇਸ ਭਰਤੀ ਲਈ ਅਪਲਾਈ ਕਰਨ ਵਾਲੇ ਉਮੀਦਵਾਰ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਜਾਂ ਸੰਸਥਾ ਤੋਂ 12ਵੀਂ ਜਮਾਤ ਪਾਸ ਹੋਏ ਹੋਣੇ ਚਾਹੀਦੇ ਨੇ। ਆਰਆਰਬੀ ਦੀ ਅਧਿਕਾਰਤ ਵੈਬਸਾਈਟ rrbapply.gov.in ਤੇ ਜਾਓ। ਹੋਮ ਪੇਜ ਤੇ ਦਿੱਤੇ ਗਏ ਲਿੰਕ RRB NTPC UG requirement 2024 ਤੇ ਕਲਿੱਕ ਕਰੋ। ਇੱਕ ਨਵਾਂ ਪੇਜ ਖੁੱਲੇਗਾ, ਜਿੱਥੇ ਉਮੀਦਵਾਰਾਂ ਨੂੰ ਇੱਕ ਖਾਤਾ ਬਣਾਉਣਾ ਹੋਵੇਗਾ। ਇੱਕ ਵਾਰ ਖਾਤਾ ਬਣ ਜਾਣ ਤੋਂ ਬਾਅਦ ਲੌਗਇਨ ਕਰੋ ਅਤੇ ਅਰਜ਼ੀ ਫਾਰਮ ਭਰੋ, ਐਪਲੀਕੇਸ਼ਨ ਫੀਸ ਦਾ ਭੁਗਤਾਨ ਕਰੋ, ਫਾਰਮ ਜਮ੍ਹਾਂ ਕਰੋ ਤੇ ਭਵਿੱਖ ਲਈ ਇਸ ਦੀ ਇੱਕ ਕਾਪੀ ਸੁਰੱਖਿਅਤ ਕਰੋ। ਐਸਸੀ, ਐਸਟੀ, ਸਾਬਕਾ ਸੈਨਿਕ, ਔਰਤਾਂ, PWBD, transgender, ਘੱਟ ਗਿਣਤੀ ਅਤੇ EBC ਸ਼੍ਰੇਣੀ ਦੇ ਉਮੀਦਵਾਰਾਂ ਲਈ ਅਰਜ਼ੀ ਫੀਸ 250 ਰੁਪਏ ਹੈ। ਹੋਰ ਸਾਰੀਆਂ ਸ਼੍ਰੇਣੀਆਂ ਲਈ ਅਰਜ਼ੀ ਫੀਸ 500 ਰੁਪਏ, 500 ਰੁਪਏ ਰੱਖੀ ਗਈ ਹੈ। ਉਮੀਦਵਾਰਾਂ ਨੂੰ ਕੰਪਿਊਟਰ ਆਧਾਰਿਤ ਟੈਸਟ ਤੋਂ ਬਾਅਦ ਬਿਨੈ ਪੱਤਰ ਫੀਸ ਦਾ ਅੰਸ਼ਕ ਰਿਫੰਡ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਵਧੇਰੇ ਜਾਣਕਾਰੀ ਅਤੇ ਦਿਸ਼ਾ ਨਿਰਦੇਸ਼ਾਂ ਲਈ ਉਮੀਦਵਾਰ ਰੇਲਵੇ ਭਰਤੀ ਬੋਰਡ ਦੀ ਅਧਿਕਾਰਤ ਵੈਬਸਾਈਟ ਤੇ ਜਾ ਸਕਦੇ ਨੇ।